ਬਾਉਮਾਨਸ ਵਿੱਚ ਕਾਰੀਸ਼ਵਾ ਆਪਣਾ ਲਿਮਟਿਡ ਮਰਿ ਕਲਾ ਦੇ ਨਾਂ ਤੇ ਰਜਿਸਟਰ ਹੋਈ ਹੋਈ ਹੈ ਤੇ ਜਨਵਰੀ 2025 ਦੇ ਵਿੱਚ ਇਹ ਜਿਹੜੀ ਜਗ੍ਹਾ ਪਿਛਲੀ ਕਮੇਟੀ ਦੀ ਟਰਮ ਪੂਰੀ ਹੋ ਗਈ ਸੀ ਤੇ ਮੈਂ ਕਿਵੇਂ ਹੈ ਹਦਾਇਤਾਂ ਅਨੁਸਾਰ ਆਪਣਾ ਨਿਯਮ ਅਨੁਸਾਰ ਜਿਹੜੀ ਹੈਗੀ ਉਹ ਚੋਣ ਰੱਖੀ ਸੀ ਇੱਕ 20 ਤਰੀਕ ਨੂੰ ਨੋਮੀਨੇਸ਼ਨ ਸੀਗੀ ਤੇ ਕੱਲ ਜਦੋਂ ਇੱਥੇ ਮੈਂਬਰ ਜਿਹੜੇ ਇਲੈਕਸ਼ਨ ਲੜਨੀ ਚਾਹੁੰਦੇ ਸੀਗੇ ਉਹ ਹਾਜ਼ਰ ਹੋਏ ਤੇ ਨਾਲ ਹੋਰ ਉਹਨਾਂ ਦੇ ਸਹਿਯੋਗੀ ਹਾਜ਼ਰ ਹੋਏ ਤਾਂ ਪ੍ਰਸ਼ਾਸਨ ਵੱਲੋਂ ਜੋ ਵੀ ਸਮਰੱਥ ਅਧਿਕਾਰੀ ਇੱਥੇ ਭੇਜੇ ਗਏ ਸੀਗੇ ਅਚੋਣ ਕਰਾਉਣ ਲਈ ਨਿਯੁਕਤ ਕੀਤੇ ਗਏ ਸੀਗੇ ਉਹਨਾਂ ਚੋਂ ਕੋਈ ਵੀ ਇੱਕ ਵੀ ਮੌਕੇ ਤੇ ਨਹੀਂ ਆਇਆ 11 ਵਜੇ ਤੱਕ ਜਿਹੜੇ ਹੈਗੇ ਸੰਗਤ ਇੱਥੇ ਪਰੇਸ਼ਾਨ ਹੁੰਦੀ ਰਹੀ ਮੈਂਬਰ ਪਰੇਸ਼ਾਨ ਹੁੰਦੇ ਰਹੇ ਮੈਕਮੇ ਵੱਲੋਂ ਟੈਲੀਫੋਨ ਬੰਦ ਕਰ ਲਏ ਗਏ ਤੇ ਕੋਈ ਵੀ ਕਿਸੇ ਕਿਸਮ ਦੀ ਇਨਫੋਰਮੇਸ਼ਨ ਕੈਂਸਲੇਸ਼ਨ ਦੀ ਜਾਂ ਪੋਸਟਪੌਨ ਦੀ ਜਾਂ ਕੋਈ ਵੀ ਕਾਰਨ ਨਹੀਂ ਦੱਸਿਆ ਗਿਆ ਇੱਥੇ ਲੋਕ ਬੈਠੇ ਬੈਠੇ ਗਏ ਲੋਕ ਕਿਹਦੇ ਕੇ ਨਾਲ ਸੰਪਰਕ ਕੀਤਾ ਗਿਆ ਜੀ ਜੀ ਵੈਸੇ ਤਾਂ ਮੈਂਕਮ ਏਆਰ ਦਫ਼ਤਰ ਕੀਤਾ ਗਿਆ ਜਿਹੜੇ ਜਿਨ੍ਹਾਂ ਦੀ ਡਿਊਟੀ ਲੱਗੀ ਸੀ ਉਹਨਾਂ ਦੇ ਤਾਨਕ ਅਫਸਰ ਉਹਨਾਂ ਨਾਲ ਸੰਪਰਕ ਕੀਤਾ ਗਿਆ ਪਰੰਤੂ ਕਿਸੇ ਨੇ ਵੀ ਟੈਲੀਫੋਨ ਨਹੀਂ ਚੁੱਕਿਆ ਸਾਰੇ ਵਿਭਾਗਾਂ ਦੇ ਟੈਲੀਫੋਨ ਬੰਦ ਸੀਗੇ ਏਆਰ ਆਪਣਾ ਸਮਾਨੇ ਵੇੜੇ ਏਆਰ ਸਮਾਨੇ ਦਾ ਬੋਦਾ ਵੀ ਬੰਦ ਸੀ ਜਿਹੜਾ ਜਿਹੜਾ ਇਨਸਪੈਕਟਰ ਆਪਣੇ ਚੋਰ ਕਰਾਉਣ ਲਈ ਨਿਯੁਕਤ ਹੋਏ ਸੀਗੇ ਉਹ ਵਿਭਾਗ ਨੇ ਭੇਜ ਸੀਗੇ ਉਹਨਾਂ ਦੇ ਜਿਹੜਾ ਆਪਣਾ ਜਿਹੜਾ ਹੈਗਾ ਉਹਨਾਂ ਦੇ ਵੀ ਮੋਬਾਈਲ ਬੰਦ ਸੀਗੇ ਜਿਹੜਾ ਸਹਾਇਕ ਸੀਗਾ ਉਹਦਾ ਵੀ ਮੋਬਾਈਲ ਬੰਦ ਸੀਗਾ ਏਆਰ ਦਫ਼ਤਰ ਟੈਲੀਫੋਨ ਕੀਤੇ ਜਿਸਬੰਧਤ ਮੁਲਾਜ਼ਮਾਂ ਨੂੰ ਉਹਨਾਂ ਦੇ ਵੀ ਦਫ਼ਤਰ ਬੰਦ ਦੇ ਮੋਬਾਈਲ ਬੰਦ ਸੀਗੇ ਤੇ ਕੋਈ ਹਾਂਜੀ ਕਦੀ ਇਸ ਤਰ੍ਹਾਂ ਹੋਇਆ ਹਾਂਜੀ ਪਹਿਲਾਂ ਕਦੀ ਹੋਇਆ ਇਸ ਤਰ੍ਹਾਂ ਨਹੀਂ ਇਹ ਅੱਜ ਤੱਕ ਕਦੇ ਨਹੀਂ ਹੋਇਆ ਇਸ ਤਰ੍ਹਾਂ ਬੜੀ ਬੜੀ ਜਿਹੜੀ ਇਹ ਸਾਡੀ ਸੁਸਾਇਟੀ ਹੈ ਕਿੰਨੇ ਸਾਲ ਚੱਲ ਰਹੀ ਹੈ ਇਹ ਸੁਸਾਇਟੀ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਹੈ ਪਰ ਮੈਂ 45 ਸਾਲ ਤੋਂ ਮੈਂ ਜਿਹੜਾ ਇਸ ਨਾਲ ਬੜੇ ਨਿੱਜੀ ਤੌਰ ਤੇ ਜੁੜਿਆ ਹੋਇਆ ਤੇ ਕਦੇ ਵੀ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ ਹੈ ਬਾ ਇਹ ਵੀ ਬੜੇ ਫਖਰ ਨਾਲ ਕਹਿਣਾ ਚਾਹੁੰਦਾ ਵੀ ਜਿਹੜੀ ਮਵੀ ਕਲਾ ਸੋਸਾਇਟੀ ਹੈ ਇਹ ਸਾਰੇ ਬਲਾਕ ਚੋਂ ਇੱਕਲਾ ਸੋਸਾਇਟੀ ਹੈ ਇੱਕ ਨੰਬਰ ਤੇ ਸੋਸਾਇਟੀ ਹੈ ਤੇ ਸਾਰੇ ਮੈਂਬਰ ਜਿਹੜੇ ਹੈਗੇ ਆ ਬਹੁਤ ਆਪਸੀ ਭਾਈਚਾਰੇ ਨਾਲ ਜਿਹੜਾ ਹੈਗਾ ਇਹ ਸੋਸਾਇਟੀ ਨੂੰ ਮਤਲਬ ਸਹਿਯੋਗ ਦਿੰਦੇ ਨੇ ਸਮੇਂ ਸਿਰ ਲੈਂਦੇ ਆ ਤੇ ਸਮੇਂ ਸਿਰ ਦਿੰਦੇ ਆ ਕਿੰਨੇ ਮੈਂਬਰ ਹੁੰਦੇ ਨੇ ਪ੍ਰਧਾਨ ਸਨੇਹ 11 ਮੈਂਬਰ ਜੀ ਜਿਹਦੇ ਵਿੱਚ ਇੱਕ ਇੱਕ ਰਿਜ਼ਰਵ ਹੋਊਗਾ ਦੋ ਲੇਡੀਜ਼ ਹੋਣਗੀਆਂ ਬਾਕੀ ਜਨਰਲ ਹੋਣਗੇ ਜਿਹੜੀ ਕੋਆਪਰੇਟਿਵ ਸੋਸਾਇਟੀ ਮਵੀ ਕਲਾ ਦੀ ਜੀ 21 ਤਰੀਕ ਨੂੰ ਚੋਣ ਹੋਣੀ ਸੀ ਤੇ 20 ਤਰੀਕ ਨੂੰ ਕਾਗਜ਼ ਭਰਨ ਦਾ ਸਮਾਂ ਜਿਹੜਾ ਮਹਿਕਮੇ ਵੱਲੋਂ ਦਿੱਤਾ ਗਿਆ ਸੀ ਅਸੀਂ ਅੱਜ ਸਾਰਾ ਨਗਰ ਇਹ ਰੋਸ ਚ ਇਕੱਠੇ ਹੋਏ ਹਾਂ ਕਿ ਕੱਲ ਨੂੰ ਜਦ ਅਸੀਂ ਨਾਮਜ਼ਾਦੀ ਪੱਤਰ ਭਰਨੇ ਸੀ ਤਾਂ ਕੋਈ ਵੀ ਅਫਸਰ ਸਾਹਿਬਾਨ ਸਾਡੇ ਕਾਗਜ਼ ਭਰਉਣੇ ਨਹੀਂ ਆਇਆ ਤਾਂ ਕੀ ਚਾਹੁੰਦੇ ਹੋ ਤੁਸੀਂ ਅਸੀਂ ਇਹੀ ਚਾਹੁੰਦੇ ਆ ਵੀ ਦੇਖੋ ਇਹ ਨਗਰ ਦੀ ਸੁਸਾਇਟੀ ਆ ਹਰ ਇੱਕ ਬੰਦੇ ਨੂੰ ਵੋਟ ਪਾਉਣ ਦਾ ਤੇ ਇਲੈਕਸ਼ਨ ਲੜਨ ਦਾ ਪੂਰਾ ਅਧਿਕਾਰ ਆ ਕਿ ਕਿਨਾ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਉਰੇ ਨਿਰਪੱਖ ਚੋਣ ਹੋਵੇ ਤਾਂ ਕਿ ਇਹ ਸੁਸਾਇਟੀ ਡਵੈਲਪ ਹੋ ਸਕੇ 20 ਤਰੀਕ ਨੂੰ ਨਾਮਜ਼ਦਗੀ ਕਾਗਜ਼ ਭਰਨੇ ਤੇ ਸਾਰੇ ਕੰਮ ਅਸੀਂ ਜਿਹੜੇ ਕੈਂਡੀਡੇਟ ਮੈਂਬਰ ਖੜੇ ਕਰੇ ਹੋਏ ਤੋਂ ਸੁਸਾਇਟੀ ਦੇ ਮਨ ਨਗਰ ਨੇ 270 ਕੋਰੇ ਵੋਟਾਂ ਨੇ ਇਹਨਾਂ ਦੇ ਵਿੱਚ ਅਸੀਂ ਮੈਂਬਰ ਖੜੇ ਕਰੇ ਹੋਏ ਤੇ ਅਸੀਂ ਉਹ ਕਾਗਜ਼ ਭਰਨ ਆਇਆ ਤੇ ਕੋਈ ਅਫਸਰ ਵਗੈਰਾ ਕੋਈ ਆਈ ਨਹੀਂ ਹੈਗਾ ਪ੍ਰਸ਼ਾਸਨ ਕੋਈ ਵੀ ਨਹੀਂ ਆਇਆ ਸਾਡੇ ਕਾਗਜ਼ ਭਰਨ ਅਸੀਂ ਬੈਠੇ ਰਹੇ ਸੰਪਰਕ ਕਰਦੇ ਰਹੇ 100000 ਨੇ ਕਰਿਆ ਹੋਰ ਜਿੱਥੇ ਵੀ ਇਹਨਾਂ ਨੇ ਗੁਰਪ੍ਰੀਤਾ ਮੁੰਡਾ ਇਹਨਾਂ ਨੇ ਵੀ ਨਹੀਂ ਵੀ ਕਰਿਆ ਜਿੱਥੇ ਜਿੱਥੇ ਐਮਐਲਏ ਸਾਹਿਬ ਨਾਲ ਵੀ ਕਰਦੇ ਰਹੇ ਉਹਨਾਂ ਦੀ ਪਹਿਲਾਂ ਤਾਂ ਸੱਚੇ ਬੰਦ ਆਉਂਦੀ ਰਹੇ ਸਾਨੂੰ ਕਿੰਨੇ ਦਾ ਅਫਸਰਾਂ ਨੇ ਹੁੰਦੇ ਕਿਸੇ ਪ੍ਰਕਾਰ ਦਾ politcal ਦਬਾਅ ਬਿਲਕੁਲ ਜੀ ਬਿਲਕੁਲ politcal ਦਵਾ ਦੇ ਵਿੱਚ ਹੋਇਆ ਉਸ ਤੋਂ ਬਾਅਦ ਮਰੀਆਮ ਵਾਲਾ ਸਾਹਿਬ ਨਾਲ ਵੀ ਗੱਲ ਹੋਈ ਆ ਕਿਉਂਕਿ ਮੈਂ ਸੋਸਾਇਟੀ ਕੀ ਜ਼ਿੰਮੇਵਾਰਾਂ ਨੂੰ ਕੀ ਫਾਇਦਾ ਹੁੰਦਾ ਤੁਹਾਡੇ ਜੀ ਸਾਡਾ ਸਭ ਤੋਂ ਸਭ ਫਾਇਦਾ ਕੀ ਹੈ ਰੇ ਤੇਲ ਊਰੂ ਮਿਲ ਜਾਂਦਾ ਬਸ ਜ਼ਿੰਮੇਵਾਰਾਂ ਸਾਡਾ ਊਰੇ ਸੜਦਾ ਆਸੀਂ ਭਾਈਚਾਰੇ ਨਾਲ ਸੋਸਾਇਟੀ ਬਣੀ ਹੋਈ ਆ ਜੀ ਰੇ ਮਿਲ ਜਾਂਦਾ ਸਾਨੂੰ ਊਰ ਖਾਦ ਮਿਲ ਜਾਂਦੀ ਆ ਤੇਲ ਮਿਲ ਜਾਂਦਾ ਸਾਰਾ ਰਾਸ਼ਨ ਪਾਣੀ ਵੀ ਮਿਲ ਜਾਂਦਾ ਔਰ ਇਹਨਾਂ ਮਜ਼ਦੂਰਾਂ ਦੀ ਔਰ ਕਿਸਾਨਾਂ ਦੀ ਇਹ ਸਾਂਝੀ ਸੰਸਥਾ ਬਣੀ ਹੋਈ ਆ ਇਹਦੇ ਨਾਲ ਸਾਡਾ ਬਹੁਤ ਵਧੀਆ ਮਾਹੌਲ ਹੈ ਇੱਕ ਨੰਬਰ ਵੱਡਾ ਜਿਸ ਤਰ੍ਹਾਂ ਅੱਜ ਪੋਸਟਪੋਨ ਹੋ ਗਈ ਹੈ ਅਗਲਾ ਐਕਸ਼ਨ ਕੀ ਹੈ ਤੁਹਾਡਾ ਐਕਸ਼ਨ ਅਸੀਂ ਤਾਂ ਇਹੀ ਨਿਰਾਸ਼ ਹੋ ਰਹੇ ਹਾਂ ਵੀ ਸਾਨੂੰ ਆਪਣੀ ਵੋਟ ਪਾਉਣ ਦਾ ਹੱਕ ਵੀ ਨਹੀਂ ਦਿੱਤਾ ਯਾਰ ਹਾਲਾਂਕਿ ਮੈਂ ਐਮਐਲ ਸਾਹਿਬ ਦੇ ਨਾਲ ਜਾਨਾ ਕਦੇ ਕੋਈ ਐਸੀ ਗੱਲਬਾਤ ਨਹੀਂ ਹੈ ਕਿ ਵੀ ਅਸੀਂ ਕਦੇ ਖਿਲਾਫ ਹੋਈਏ ਬਿਲਕੁਲ ਹੋਇਆ ਜੀ ਉਸ ਤੋਂ ਬਾਅਦ ਹੋਇਆ ਜਦ ਕੋਈ ਭੜਨ ਨਹੀਂ ਆਇਆ ਕੀ ਹੋਇਆ ਠੀਕ ਹੈ ਮੈਂ ਕਿਹਾ ਜੀ ਦੱਸੋ ਇਹ ਕਾਦੋਂ ਕੈਨਸਲ ਕਰਾਈਆ ਵੀ ਸਾਡੇ ਪਿੰਡ ਨਾਲ ਇਹ ਕੀ ਕਰਿਆ ਕਿਉਂ ਨਹੀਂ ਸਾਡੀ ਕੋਈ ਚੋਣ ਕਰਾਉਣਾ ਆਇਆ ਪਹਿਲਾਂ ਤਾਂ ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ ਮੈਂ ਨਹੀਂ ਜੀ ਪਤਾ ਤਾਂ ਤੁਹਾਨੂੰ ਹੈਗਾ ਉਹਦੇ ਪੀਏ ਨਾਲ ਵੀ ਗੱਲ ਹੋਈ ਆ ਉਸ ਉਹਦੇ ਨਾਲ ਰਹਿਣ ਵਾਲੇ ਲੀਡਰਾਂ ਦੇ ਮੁੰਡੇ ਜਿਹੜੇ ਰਹਿੰਦੇ ਨੇ ਉਹਨਾਂ ਨਾਲ ਵੀ ਹੋਈ ਆ ਪਰ ਕਹਿੰਦਾ ਫੇਰ ਬਾਅਦ ਚ ਗੱਲ ਹੋਈ ਕਹਿੰਦਾ ਤੁਹਾਡੀ ਕੈਂਸਲ ਤਾਂ ਹੋਈ ਆ ਵੀ ਜਿਹੜਾ ਉਰੇ ਚੇਤਨ ਸਿੰਘ ਜੋੜਾ ਮਾਜਰਾ ਤੇ ਸਰਦਾਰ ਬਲਕਾਰ ਸਿੰਘ ਵੀ ਛੋਡੇ ਦੇ ਵਿੱਚ ਉਹ ਇੰਟਰਫੇਅਰ ਕਰ ਰਹੇ ਨੇ ਉਹ ਚੋਣ ਕਰਾ ਰਹੇ ਹਨ ਹਾਲਾਂਕਿ ਇਸ ਗੱਲ ਦਾ ਸਾਨੂੰ ਤਾਂ ਪਤਾ ਵੀ ਨਹੀਂ ਥੋੜਾ ਹਲਕਾ ਵੀ ਨਹੀਂ ਆ ਨਾ ਕਿ ਨਾ ਸਾਡਾ ਹਲਕਾ ਨਾ ਕਿ ਸਾਡਾ ਕਦੇ ਕੋਈ ਉਹਨਾਂ ਦੇ ਕੋਈ ਟੱਚ ਚ ਗਏ ਆ ਅਸੀਂ ਕੱਲ ਉਰੇ ਆਉਣਾ ਸੀਗਾ 20 ਤਰੀਕ ਨੂੰ ਸਾਡੇ ਕਿ ਇਹ ਪ੍ਰਸ਼ਾਸਨ ਨੇ ਹੋਣਾ ਸੀਗਾ ਜੀ ਤਾਜ ਭਰਉਣ ਸਾਨੂੰ ਫਾਇਦਾ ਸਾਡਾ ਪਹਿਲੀ ਕਮੇਟੀ ਜਿਹੜੀ ਸਾਰੇ ਨੇ ਉਹ ਕਰਕੇ ਜੀ ਦੁਬਾਰਾ ਚੋਣ ਵਾਸਤੇ ਦਿੱਤਾ ਹੋਇਆ ਸੀਗਾ ਜੀ ਸੈਕਟਰੀਆਂ ਸਾਰਾ ਕੰਮ ਕਰਕੇ ਆਪਣਾ ਤੁਹਾਨੂੰ 20 ਤਰੀਕ ਦਿੱਤੀ ਸੀ 21 ਤਰੀਕ ਦੀ ਚੋਣ ਸੀ 20 ਤਰੀਕ ਨੂੰ ਨਾਮਿਨੇਟ ਕਰਨਾ ਸੀ ਅਸੀਂ ਕਾਗਜ਼ ਜੀ ਸਾਡੋ ਕਾਗਜ਼ ਭਰਾਉਣ ਭਰਉਣ ਵਾਸਤੇ ਕੋਈ ਅਵਸਰ ਨਹੀਂ ਆ ਜੀ ਅਸੀਂ ਬਦਿਹਰਾ ਕੰਟੈਕਟ ਕੀਤਾ ਜੀ ਜਿਹੜੇ ਇਹਨਾਂ ਨੂੰ ਜੋਫੀ ਲੱਗੇ ਕੋਈ ਨਹੀਂ ਪਹੁੰਚਾਈ ਨਾ ਇਹ ਆਪਦਾ ਕੋਈ ਕੰਟੈਕਟ ਕੋਈ ਕਿਸੇ ਨਾਲ ਕਿਸੇ ਨੇ ਫੋਨ ਨਹੀਂ ਚੱਕਿਆ ਇਸਾ ਤੁਹਾਡੇ ਕੋਲ ਮੈਂਬਰ ਪੂਰੇ ਨਹੀਂ ਸੀ ਸਾਡੇ 8 ਮੈਂਬਰ ਸੀਗੇ ਜੀ 8 ਮੈਂਬਰਾਂ ਦੇ ਵੋਟ ਹਾਲਾਂਕਿ ਜਿਹੜੀ ਸਾਡੀ ਦੂਸਰੀ ਧਿਰtion ਵਾਲੇ ਕੋਈ ਮੈਂਬਰ ਨਹੀਂ ਚੱਤੇ ਤਕਰੀਬਨ 3-4 ਮੈਂਬਰ ਸੀ ਉਹਨਾਂ ਦੇ ਹਾਂਜੀ ਉਹਨਾਂ ਦੇ ਪੂਰੇ ਮੈਂਬਰੀ ਨਹੀਂ ਖੜੇ ਹੋਏ ਜੀ ਉਹਨਾਂ ਦਾ ਨਹੀਂ ਕੀ ਲੱਗਦਾ ਹੈ ਕਿ ਕੋਈ ਮਤਲਬ ਪ੍ਰਸ਼ਾਸਨ ਜਿਹੜਾ ਹੈਗਾ ਇਹ ਪ੍ਰਸ਼ਾਸਨ ਦੇ ਦਬਾਅ ਆਏ ਸਰਕਾਰ ਵੱਲੋਂ ਪ੍ਰਸ਼ਾਸਨ ਤੇ ਦਬਾਅ ਆਇਆ ਹਾਂ ਦਬਾਅ ਉਹਨਾਂ ਨੇ ਫੋਨ ਨਹੀਂ ਚੱਕਿਆ ਜੀ ਇਸੇ ਕਰਕੇ ਸਾਡੇ ਉਹ ਕਰਤਾ ਜੀ ਕੋਈ ਸਾਡੇ ਪਿੰਡ ਦੇ ਮੁੰਡੇ ਜਿਹੜੇ ਹੈਗੇ 2-4 ਸ਼ਰਾਪਤੀ ਉਹਨਾਂ ਨੇ ਜਾ ਕੇ ਕਰਾਤੀ ਇਹ ਅੱਗੇ ਕਰਾਤੀ ਜੇ ਮੌਜੂਦਾ ਸਰਕਾਰ ਨੇ ਆਪਣੀ ਮਰਜ਼ੀ ਨਾਲ ਪ੍ਰਧਾਨ ਥੋਪਤਾ ਫਿਰ ਤੁਸੀਂ ਤੁਹਾਡੇ ਵੱਲੋਂ ਕੀ ਕੀਤਾ ਜਾਏਗਾ ਅਸੀਂ ਕੀ ਕਰਦੇ ਆ ਵੀਰ ਉਹ ਤਾਂ ਨਹੀਂ ਮਾਰੇ ਨਾਮਿਨੇਟ ਆ ਕੇ ਕਰਦੇ ਸਾਨੂੰ ਕੀ ਉਹ ਅਜ ਧੱਕਾ ਕਰਨੀ ਫਿਰ ਅਸੀਂ ਮੁਜ਼ਾਹਰਾ ਕਰ ਸਕਦੇ ਹਾਂ ਹੋਰ ਕੀ ਕਰ ਸਕਦੇ ਹੋਰ ਕੀ ਕਰਾਂਗੇ